ਕਿੰਨੇ ਟਾਈਮ ਚ ਪਾਉਂਗਾ ਸ਼ੌਕਰ?
5 ਮਿੰਟ ਬਾਬੇ।
ਚੱਲ ਫੇਰ ਭੜਕਾ ਦੇ।
ਆ ਫ੍ਰੀ ਹੋਈ ਜਾਂਦੀ ਤੇਰੀ ਗੋਟੀ।
ਉਹ ਟਾਈਮ ਲਾ।
19 ਨੰਬਰ।
ਇਹ ਹਾਂਜੀ ਬਾਬਾ ਜੀ, ਆ ਲੱਗ ਗਿਆ ਟਾਈਮ।
19 ਨੰਬਰ ਗੋਟੀ ਚੱਕ।
ਕਿੱਧਰ ਕਲੌਕ?
ਲੈ 12 ਦੀ ਗੋਟੀ ਵੀ ਚੱਕ, 12 ਦੀ ਗੋਟੀ ਵੀ ਚੱਕ ਆ ਦੇ ਮੈਨੂੰ ਪਿੱਛੇ ਪਾਉਣ ਨੂੰ।
ਕੈਂਸਲ। ਤੇ ਆਪਾਂ ਹੈਗਾ ਲਾਣਾ ਆ।
17 ਨੰਬਰ।
ਚੱਲ ਤੈਨੂੰ ਦਿੱਤੇ 13 ਮਿੰਟ, ਮੈਨੂੰ ਦਿੱਤੇ ਬਾਬਾ ਜੀ 13 ਮਿੰਟ ਸ਼ੌਕਰ ਪਾਉਣ ਲਈ ਗੱਡੀ ਦਾ। ਲੈਂਟਰ ਗੱਡੀ ਆ, ਇਹਦਾ ਸ਼ੌਕਰ ਪਾਉਣਾ ਆ। 13 ਮਿੰਟ ਦੇ ਦਿੱਤੇ ਮੁੰਡੇ ਨੂੰ ਬਾਬਾ ਜੀ।
ਬਸ ਠੀਕ ਆ।
ਇਧਰ ਨਾਲ ਨਾਲ ਟਾਈਮ ਚੱਲੀ ਜਾਂਦਾ।
12 ਦੀ ਗੋਟੀ ਚੱਕ ਲੈ, 12 ਦੀ ਜਾ ਜਾ।
13 ਮਿੰਟਾਂ 'ਚ ਸ਼ੌਕਰ ਪੈਣਾ ਚਾਹੀਦਾ, ਨਹੀਂ ਤਾਂ ਥੂ ਥੂ ਆ। ਕਿੰਨੇ ਸਾਲ ਦਾ ਐਕਸਪੀਰੀਅੰਸ ਆ? ਕਿੰਨੇ ਸਾਲ ਕੰਮ ਕੀਤਾ ਓਏ, ਦੱਸੀ?
ਮੈਂ ਬੋਲਦਾ ਨਹੀਂ ਹੁੰਦਾ।
ਨਹੀਂ ਤਾਂ ਸਾਰੇ ਕੰਮ ਦੇ ਥੂ ਆ।
12 ਦੀ ਚੱਕ, 12 ਦੀ, 12 ਦੀ, 12 ਦੀ ਬਾਬੇ।
ਆ ਥੂ ਆ, ਆ ਥੂ। ਅੱਧਾ ਮਿੰਟ ਹੋ ਗਿਆ।
ਆ ਸਹੀ ਫਰੀ ਹੈ। ਦੂਜੀ ਹਾਂ, ਫੁੱਲ ਤੇ ਫੁੱਲ ਤੇ ਫੁੱਲ ਤੇ ਫੁੱਲ ਤੇ 17 ਦੀ ਗੋਟੀ ਚੱਕੀ, 17 ਨੰਬਰ
ਮੈਨੂੰ ਲੱਗਦਾ ਤੂੰ ਆ ਥੂ ਕਰਾ ਹੀ ਲੈਣੀ ਆ।
ਹੈ।
ਆ ਥੂ ਹੋਈ ਜਾਣੀ ਮੈਨੂੰ ਲੱਗਦਾ ਅੱਜ।
ਹੋ ਜਾਣੀ ਆ।
ਹੋਰ
ਨਹੀਂ ਕੋਈ ਨਾ, ਚੱਲ ਹੋ ਜਾਣੀ ਫਿਰ ਕਿਤੇ।
ਏ ਓਏ ਓਏ, ਸ਼ਟਰ ਲਾਇਆ ਬਾਬਾ।
ਅੱਗੇ ਕਿਹੜਾ ਝੰਡੇ ਤੂੰ ਲਿਆ ਦੇ ਦੇ ਮੈਨੂੰ 17 ਦੀ।
ਸ਼ਟਰ ਕਿਉਂ ਲਾਉਣਾ?
ਜਾ ਇਹਨੇ ਅਕਵਾਲ ਦੀ ਕੁਲਫੀ ਜਾਉ ਜਾਣੀ ਉਰੇ ਅਕਵਾਲ ਦੀ।
ਕਿਹੜੀ ਟੈਟ ਕਰਨਾ ਤੂੰ ਯਾਰ, ਤੂੰ ਐਵੇਂ ਨਾ ਵੀਡੀਓ ਬਣਾਉਂਦਾ।
ਏ ਉਹ ਬੱਲੇ, 1.5 ਮਿੰਟ।
ਬਾਈ ਥੱਲੇ ਕਰ ਗੱਡੀ ਦੇ।
ਮੁੰਡਾ ਪੂਰਾ ਜੋਰਾਂ ਸ਼ੋਰਾਂ ਚ, ਕਹਿੰਦੇ ਮਾਲ ਖਾਦਾ ਅੱਜ।
ਇਹ ਟਾਇਟ ਹੋਣਾ ਮਾੜਾ ਜਿਹਾ। ਭੈਣ ਚੋ ਆ ਗਿਆ।
ਗੰਨ ਮਾਰ ਪਿੱਛੇ ਗੰਨ।
ਬਹੁਤ ਆ, ਬਹੁਤ ਆ ਬਾਬੇ।
ਇਲੈਕਟ੍ਰਿਕ ਨਹੀਂ ਕੰਮ ਕਰਦੀ ਹੁੰਦੀ।
ਦੂਜੀ ਚੱਕ ਦੇ ਫਿਰ ਯਾਰ ਗੰਨ।
ਉਹਦਾ ਬਾਲੀ ਪੜਾਕਾ ਫੜਫੜਾ ਫੜਫੜ ਚੱਕੋ ਫੜਫੜ।
ਟਾਈਮ ਲੈ।
ਤੇਰਾ ਸਾਥੀ ਮਾੜਾ ਆ ਪ੍ਰਦੀਪ, ਇਹਨੇ ਤੈਨੂੰ ਹਰਾਣਾ ਆ ਪ੍ਰਦੀਪ ਨੇ।
ਹਾਂ ਪਰ ਨਹੀਂ, ਗੰਨ ਮਾਰ ਦੇ।
ਨਾਲ ਬੰਦਾ ਨਹੀਂ ਵਧੀਆ ਮੈਂ ਕਹਿੰਦਾ। ਜੇ ਨਾਲ ਤੇਰੇ ਮੈਂ ਹੁੰਦਾ ਫੇਰ ਤਾਂ ਆਪਾਂ 10 ਮਿੰਟਾਂ 'ਚ ਪਾ ਦੇਣਾ ਇੱਕ ਪੰਜਾਂ 'ਚ।
ਹੈ
ਜੇ ਨਾਲ ਤੇਰੇ ਮੈਂ ਹੁੰਦਾ।
ਗੰਨ ਵਿੱਚ ਗਈ।
ਉਹ ਪੈਪੇ ਲਾ ਬਾਬਾ, 10 ਮਿੰਟ ਹੋ ਗਏ ਆ, ਦੱਸਣਾ ਵੀ ਅਜੇ।
ਗੰਨਾਂ ਹੀ ਮਾੜੀਆਂ ਯਾਰ ਇੱਕ ਤਾਂ।
ਜੇ ਹਾਰ ਗਿਆ ਮੁੰਡਾ ਇਹ, ਤੇ ਅੱਜ ਇੱਥੋਂ ਲੈਣੀ ਪਾਰਟੀ ਆਪਾਂ।
ਮਾੜੇ ਟਾਈਮ ਨੂੰ ਨਾਟ ਵੀ ਸਾਰੇ ਸੀਨ ਦੇ ਜਾਂਦੇ ਆ। ਚੱਲ ਮਾਰ ਇੱਥੇ ਆਏ ਨੂੰ ਖੋਲਣਾ ਹੈ।
ਨਹੀਂ, ਉਹ ਸਾਰਾ ਖੋਲਣਾ ਪੈਣਾ ਉਹ।
ਨਹੀਂ ਨਹੀਂ, ਕੋਈ ਨਾ, ਸਾਨੂੰ ਤਾਂ ਖੋਲ੍ਹ ਜਾਣਾ।
ਇਹ ਸਾਰੇ ਪੱਟਣੀ ਪੈਣੀ ਇਹ ਆ, ਵਿੰਡਸ਼ੀਲਡ ਵੀ ਲਾਣੀ ਪੈਣੀ ਥੱਲੇ।
ਨਹੀਂ ਜਾਂਦੇ।
ਸਪੀਡ ਚੈੱਕ ਕਰੋ, ਸਪੀਡ ਮੁੰਡੇ ਦੀ ਕਹਿੰਦੇ।
ਸਪੀਡ ਕਿੱਥੇ ਯਾਰ, ਨਾੜੀ ਚੀਜ਼ ਆ ਬਈ। ਟਾਈਮ ਵਧੂਗਾ ਹੁਣ।
ਟਾਈਮ ਟੂਮ ਕੋਈ ਨਹੀਂ ਵਧਣਾ। ਚੱਲ 5 ਮਿੰਟ ਤੈਨੂੰ ਐਡ ਕਰ ਦੇਣੇ ਆਪਾਂ ਵਿੱਚ ਇਹਦੇ। 5 ਮਿੰਟ ਕਿੱਦਾਂ ਐਡ ਕਰੀਦੇ ਹੁੰਦੇ?
ਨਾੜੀ ਬੜੀ
ਐਡਿਟ ਕਰਕੇ। ਥੱਲਾ ਨਿਕਲ ਗਿਆ। ਚੋਬਰ ਕਹਿੰਦੇ ਮੱਛਰ ਹੈ ਪੂਰਾ।
ਮੈਨੂੰ ਆਇਆ ਖਰਾਬ ਨਾ ਹੋਵੇ। ਸਾਈਡ ਤੇ ਹੋਣਾ।
ਉਹ ਗਿਆ ਨਟ ਨਿਕਲ ਕੇ, ਕਹਿੰਦੇ ਚੋਬਰ ਨੇ ਮਾਰੀ ਸੱਟ। ਲੈ ਦੇਖਿਆ, ਮੈਂ ਤੈਨੂੰ ਕਿਹਾ ਸੀ ਤੇਰਾ ਟੀਮ ਮੈਂਬਰ ਮਾੜਾ ਆ। ਦੇਖਿਆ, ਉਹ ਤੋਂ ਤਿੰਨ ਨਟ ਨਹੀਂ ਖੁੱਲੇ ਉੱਪਰਲੇ ਆਹ ਦੇ ਚੋਬਰ ਤੋਂ। ਟੀਮ ਮੈਂਬਰ ਨੇ ਹਰਾਣਾ। 5 ਮਿੰਟ ਚੱਲ ਤੈਨੂੰ ਵੱਧ ਦੇ ਦਿੱਤੇ, ਉਹ 8 ਹੋ ਗਏ ਤੇ ਇੱਕ ਹਜੇ 13 ਮਿੰਟ ਹਜੇ ਵੀ ਹੈਗੇ ਆ।
ਉਹ ਚੱਕ ਤੂੰ। ਸ਼ੌਕਰ ਖੋਲ, ਸ਼ੌਕਰ।
ਅਗਵਾਲ, ਟੀਮ ਮੈਂਬਰ ਬਦਲ ਤੂੰ ਮੇਰੇ ਹਿਸਾਬ ਨਾਲ ਤਾਂ ਸਭ ਤੋਂ ਪਹਿਲਾਂ। ਆ ਬਾਬਾ ਜੀ, ਹੋ ਗਿਆ ਟਾਈਮ।
ਆ ਖੋਲ ਨਹੀਂ ਸੀ ਬੱਬੇ ਨੂੰ।
ਚਲੋ ਮੈਂ ਤੁਹਾਨੂੰ ਲਾਈਟ ਫੜ ਕੇ ਖੜਦਾ। ਇੱਕ ਨਟ ਰਹਿ ਗਿਆ, ਉਹ ਪਿੱਛੇ ਆ। ਉੱਥੇ ਨਹੀਂ ਜਾਣੀ ਇਹ, ਨਹੀਂ ਜਾਣੀ। ਪਰ ਅਗਵਾਲ, ਉਹ ਰੈਚਟ ਚੱਕ, ਉਹ ਹੱਥ ਵਾਲਾ। ਇੱਕੋ ਸੀਗੀ ਚਾਬੀ ਰੈਚਟ ਵਾਲੀ।
ਤੂੰ ਸ਼ੌਕਰ ਲੰਮਾ ਕਰ ਦੇ ਬਾਬੇ। ਆ ਲੈ, ਆ ਲੈ, ਇਹਨੂੰ ਖੋਲ ਦੇ।
ਇੱਕੋ ਵੀ ਇਹੀ ਆ। ਉਹ ਆ ਨਟ ਰੱਬ ਦੀ ਧੁੰਨੀ ਚ ਦਿੱਤਾ ਆ। ਅੱਜ ਤਾਂ ਹਾਰ ਜਾਓਗੇ। ਅੱਜ ਪਾਰਟੀ,
ਯਾਰ ਬਾਬੇ, 14 ਦੇ ਕਿੱਥੇ ਆ ਇਹ?
ਅੱਜ ਪਾਰਟੀ ਦੇਣੀ ਪੈਣੀ ਅੱਜ।
ਕਿੱਥੇ 13 ਦੇ?
ਅੱਜ ਪਾਰਟੀ ਦੇਣੀ ਪੈਣੀ ਅਗਵਾਲ ਤੈਨੂੰ।
ਹੈਂ?
ਪਾਰਟੀ ਦੇਣੀ ਪੈਣੀ ਅੱਜ ਮੈਨੂੰ ਲੱਗਦਾ। ਟਾਈਮ ਰਹਿ ਗਿਆ ਇਹਨਾਂ ਦਾ।
ਸ਼ੌਕਰ ਕਿੱਥੇ ਪਿਆ ਨਾ?
5 ਮਿੰਟ ਚੱਲ ਤੈਨੂੰ ਵੱਧ ਦਿੱਤੇ ਹੋਆ। 6 ਤੇ 11 ਕੁ ਮਿੰਟ ਰਹਿ ਗਏ ਬਸ।
ਇੱਕ ਤਾਂ ਬੂਟੀ ਨਹੀਂ ਪੈਂਦੀ ਹੁਣ।
ਓਹੋ। ਠੀਕ ਆ, ਓਕੇ ਆ। ਚੋਬਰ ਚਲ ਗਿਆ ਕਿ ਇੱਥੇ ਹੀ ਆ? ਮੁੰਡਾ ਚਲ ਗਿਆ ਕਿ? ਲੱਗਦਾ ਕਰਤਾ ਮੁੰਡਿਆਂ ਨੇ ਫਿੱਟ, ਹੈਂ? ਕਰਤਾ ਮੈਂ ਕਿਹਾ ਮੁੰਡਿਆਂ ਨੇ ਫਿੱਟ ਅੱਜ। ਖੁੱਲ੍ਹਿਆ ਨਹੀਂ?
ਖੁੱਲ੍ਹ ਤਾਂ ਗਿਆ, ਜ਼ਿਆਦਾ ਪਿੱਛੇ ਹੀ ਆ ਨਾ, ਤਾਂ ਕਰਕੇ।
ਕਿੰਨਾ ਟਾਈਮ ਕਿੰਨਾ ਰਹਿ ਗਿਆ ਇਹਨਾਂ ਦਾ? ਪਹਿਲਵਾਨ ਨੇ ਦਿੱਤੇ 15 ਮਿੰਟ, 5 ਮਿੰਟ ਇਹਨਾਂ ਨੂੰ ਐਕਸਟਰਾ ਦਿੱਤੇ ਹੋਆ, 5 ਮਿੰਟ ਜਾ ਹੋ ਗਏ, ਇਸ ਤੋਂ ਬਾਅਦ 5 ਮਿੰਟ ਇਹਨਾਂ ਦੇ ਰਹਿ ਜਾਣੇ।
ਹਾਂ, ਫਿਰ ਪਾਰਟੀ ਇਹਨਾਂ ਨੂੰ।
ਹਾਂ, ਆਹ ਇਕਬਾਲ ਵੱਲੋਂ। ਅੱਜ ਇਕਬਾਲ ਦੀ ਪਾਰਟੀ ਚੱਲਣੀ ਫੇਰ।
ਯਾਰ, ਇਕਬਾਲ ਵੀਰ ਨੂੰ ਵੀ ਫੋਨ ਚੁਕਾਉਣਾ ਸੀ, ਕੀ ਕਰਦੇ ਤੇ?
ਮੈਂ ਇਹਨੂੰ ਕਿਹਾ, ਮੈਂ ਕਿਹਾ ਭੈਣ ਟੀਮ ਮੈਂਬਰ ਮਾੜਾ ਲਾਇਆ, ਨਹੀਂ ਤਾਂ ਆਪਾਂ 10 ਕੁ ਮਿੰਟਾਂ 'ਚ ਕਰ ਦੇਣਾ ਸੀ ਨਾ। ਹਾਂ, ਜੇ ਭਲਵਾਨ ਹੁੰਦਾ, ਭਲਵਾਨ ਕਰ ਦੇਣਾ ਸੀ। ਫੇਰ ਮੈਂ ਕਹਿੰਦਾ 20 'ਚ ਵੀ ਨਹੀਂ ਹੋਣਾ ਜੇ ਤੂੰ ਹੁੰਦਾ।
ਭੈਣ ਚੋ ਪਹਿਲੀ ਵਾਰੀ ਲੱਗਾ ਮੇਰੇ ਵੰਡੇ ਦੀ ਗੱਲ ਕਰੂਗਾ।
ਕਿੱਦਾਂ?
ਮੈਂ ਪਹਿਲੀ ਵਾਰੀ ਲੱਗਾ ਮੇਰੇ ਵੰਡੇ ਦੀ ਗੱਲ ਕਰੂਗਾ। ਓਏ। ਮੈਂ ਲੱਸੀ ਕਰਕੇ ਰੱਖ ਦਿੰਦੇ।
ਉਹ ਗੱਡੀਆਂ ਚੱਲ ਲਾ ਲਈ ਅੰਦਰ, ਚਲੀਏ ਆਪਾਂ ਵੀ। ਅੱਜ ਜਾਣਾ ਆ ਮਾਲਕ ਤੋਂ।
ਬਾਲਕ ਦਾ ਤੇ Subway.
ਇਹਦੇ ਵੱਲੋਂ, ਅੱਜ ਇਹਦੇ ਵੱਲੋਂ ਆ। ਜੇ ਤੂੰ ਇੰਨੇ ਟਾਈਮ 'ਚ ਨਾ ਪਿਆ, ਇਹਨੇ ਪੈਸੇ ਦੇਣੇ ਤਿੰਨਾਂ ਦੇ।
ਹਾਂ।
ਜਾਂ ਤਾਂ ਆਪਣੇ ਪੈਸੇ ਬਚਾ ਲਾ ਮਿੱਤਰਾ, ਜਾਂ ਫੇਰ ਟਾਈਮ ਆਪਣਾ ਟਾਈਮ ਨਾ ਪਾ ਦੇ ਸ਼ੋਕਰ।
ਅੱਜ ਬੋਂਦਲ ਜਾਣਾ ਹੀ ਵਿੱਚ ਨਹੀਂ ਪੈਣਾ।
ਨਹੀਂ ਪੈਣਾ ਨਹੀਂ ਇਹਨਾਂ ਤੋਂ ਯਾਰ, ਮੈਨੂੰ ਪਤਾ ਆ ਯਾਰ। ਯਾਰ ਮੈਨੂੰ ਪਤਾ ਇਹਨਾਂ ਤੋਂ ਨਹੀਂ ਪੈਣਾ ਯਾਰ।
ਰਹਿ ਕਿੰਨਾ ਗਿਆ ਟਾਈਮ?
ਟਾਈਮ ਤਾਂ ਰਹਿ ਗਿਆ।
ਗੋਟੀ ਚੱਕ, 12 ਦੀ ਕਿੱਥੇ ਰੱਖ?
ਉਹੀ 8, 7-8 ਮਿੰਟ ਰਹਿ ਗਏ। ਇਹਨਾਂ ਤੋਂ ਕਿੱਥੇ ਪੈ ਜਾਣਾ?
ਕਿੱਥੇ? 3 ਮਿੰਟ।
4, 3 ਮਿੰਟ ਰਹਿ ਗਏ?
3 ਮਿੰਟ।
ਦਿਖਾਈਂ।
54 ਸਕਿੰਟ, 54।
3 ਮਿੰਟ ਰਹਿ ਗਏ ਫੇਰ ਭੈਣ, ਹੁਣ ਕੁਝ ਵੀ ਨਹੀਂ ਪੈਣਾ, ਕਦੇ ਵੀ ਨਹੀਂ ਪੈਣਾ।
ਕਦੇ ਵੀ।
ਭਾਵੇਂ ਦੋਏ ਜਣੇ ਲਾਪਣ।
ਉੱਤੇ ਨਹੀਂ ਪੈਣਾ, ਉਹ ਮੋਰੀਆਂ 'ਚ ਨਹੀਂ ਵੜਨਾ।
ਨਹੀਂ ਬਣਨਾ ਇਹਨਾਂ ਤੋਂ। ਪ੍ਰਦੀਪ ਭੈਣ ਚੋ ਤੇਜ਼ ਆ ਓਏ। ਮਿੰਟ ਲਾਇਆ, ਉਹ ਥੱਲੇ ਉਹ ਬਾਇਆ ਉਹਨੇ, ਨਾਲੇ ਫਸਾਤਾ।
ਜਾਂਦੀ ਜਾਂਦੀ ਫੁਰਤੀ ਮਾਰੇ ਤੂੰ, ਗੰਨ ਜੀ ਪਾ ਕੇ ਮਾਰ ਦੇ।
ਕਿੰਨੇ ਕਿੰਨੇ, ਬਟ ਉਹ ਖਾਣਾ ਉਦਣ ਬਾਉਲ ਜਿਹੜੇ ਮਹਿੰਗੇ ਹੁੰਦੇ।
ਨਹੀਂ, ਨਹੀਂ, ਫੁੱਟ ਲੌਂਗ, ਫੁੱਟ ਲੌਂਗ।
ਫੁੱਟ ਲੌਂਗ, ਫੁੱਟ ਲੌਂਗ। ਅਖਵਾ ਲਾ ਲਓ ਅੱਜ ਬਾਲਟੀ।
ਲਾਗੇ ਬਾਬੇ ਨਟ ਤੇਰੇ ਦੋ।
ਉਹਦੇ ਨਾਲ
ਲਾਗੇ ਇੱਕੋ ਰਹਿ ਗਿਆ।
ਲੈ ਮਾਮਾ, ਆਓ ਵੇ।
ਲਾਗੇ ਕਿ ਨਹੀਂ ਲੱਗੇ? ਲਾਗੇ ਕਿ ਨਹੀਂ? ਮੈਂ ਨਟ ਪਾਉਣੇ ਬਾਬਾ।
ਟਾਈਮ ਦੇਖ ਕਿਆ ਟਾਈਮ?
ਮਿੰਟ ਰਹਿ ਗਏ 2।
2, ਬਸ ਫੇਰ ਗਏ, ਝੜ ਗਏ, ਝੜ ਗਏ, ਪੱਤੇ ਖਿੱਲਰ ਗਏ ਇਹਨਾਂ ਦੇ। ਪੱਤੇ ਖਿੱਲਰ ਗਏ ਇਹਨਾਂ ਦੇ।
ਨਟ ਵੀਰ ਜੀ ਕੱਸੇ ਹੋਣੇ ਚਾਹੀਦੇ ਆ।
ਹਾਂ, ਉਦਾਂ ਨਹੀਂ ਟੰਗਿਆ ਨਹੀਂ ਹੋਣਾ ਚਾਹੀਦਾ।
ਖਤਮ, ਖਤਮ। ਹੁਣ ਨਹੀਂ, ਹੁਣ ਕੁਝ ਵੀ ਨਹੀਂ ਹੋ ਸਕਦਾ। ਮੈਂ ਤਾਂ ਕਹਿ ਤਾ ਭਲਵਾਨ, ਇਹਨਾਂ ਤੋਂ ਹੋਣਾ ਨਹੀਂ ਯਾਰ।
ਨਹੀਂ ਹੋਣਾ, ਨਹੀਂ ਹੋਣਾ।
ਲੈ, ਕਦੇ ਵੀ ਨਹੀਂ ਹੋ ਸਕਦਾ, ਕਦੇ ਵੀ ਨਹੀਂ, ਕਦੇ ਵੀ ਨਹੀਂ।
ਉਹ ਵੇਖੋ, ਉਹਨੇ ਕਿੱਡੀ ਸਪੀਡ ਫੜੀ ਉਤਲੇ ਨੇ।
ਇਹਨੂੰ ਚਾਬੀ ਲੱਭਣੀ ਆ, ਇਹ ਬੋਂਦਲ ਗਿਆ, ਬੋਂਦਲ ਗਿਆ, ਇਹਨੂੰ ਚਾਬੀ ਨਹੀਂ ਲੱਭਣੀ। ਹੁਣ 2 ਮਿੰਟ ਰਹਿ ਗਏ।
ਦੋ ਰਹਿ ਗਏ ਮਿੰਟ ਗਿਣਤੀ ਦੇ।
ਗਿਣਤੀ ਦੇ ਪੂਰੇ ਪੂਰੇ ਦੋ।
ਇਹ ਇੰਨਾ ਟਾਈਮ ਤੇ ਟਾਇਰ ਲੱਗਣ ਨੂੰ ਲੱਗ ਜਾਣਾ।
ਅਕਬਾਲ ਨੇ ਥੱਲੇ ਡਨ ਕਰ ਦੇਣਾ, ਉਹਨੇ ਛੱਡ ਦੇਣਾ ਉੱਥੋਂ ਦੀ, ਉਹਨੇ ਤਿੰਨ ਨਟ ਨਹੀਂ ਹੱਥ ਹੋਣੇ ਉਹ ਤੋਂ ਉੱਪਰਲੇ।
ਮੈਂ ਕੀ ਕਹਿੰਦਾ?
ਹਾਂ।
ਇਹ ਇਹਨਾਂ ਕੋਲ ਟਾਇਰ ਨਹੀਂ ਕੱਸਿਆ ਜਾਣਾ ਦੋਵਾਂ ਮਿੰਟ। ਕੀ ਟਾਇਰ ਨਹੀਂ ਕੱਸਣਾ?
ਆਹ ਇਹਨੂੰ ਗੋਟੀਆਂ ਲੱਭਦੀਆਂ ਹੁਣ, ਬੋਂਦਲ ਗਿਆ।
ਨਹੀਂ, ਮੈਂ ਬੰਦ
ਆਹ ਸਾਰੀਆਂ ਗੋਟੀਆਂ ਥੱਲੇ ਖਿਲਾਰ ਲਈਆਂ ਨੇ। ਉਹ 21 ਦੀ ਆ।
ਤੋੜਨਾ ਨਹੀਂ ਉਹ ਭਰਾਵਾ।
21 ਦੀ ਗੋਟੀ ਹੱਥ 'ਚ ਫੜ ਕੇ ਕਹਿੰਦਾ, 21 ਦੀ ਗੋਟੀ ਕਿੱਥੇ ਆ?
ਚੱਕੀ ਸੀ ਬਾਈ ਨੇ ਚਾਬੀ।
ਆਹੋ।
ਇਹ ਆ ਦੇਖ, ਹੁਣ ਨਹੀਂ ਇਹਨੂੰ ਲੱਭਣੀ।
ਚਾਬੀ ਨਹੀਂ ਪੈਂਦੀ ਉਤਲੇ ਦੀ।
ਲਖਵੀਰ ਭਾਈ ਨੂੰ ਫੋਨ ਲਾਈਂ। ਹਾਂ। ਭਾਈ ਨੂੰ ਫੋਨ ਲਾਈਂ। ਤੂੰ ਕਹਿ ਸ਼ਰਤ ਲੱਗੀ ਹੋਈ ਐ ਇੱਧਰ ਮੁੰਡਿਆਂ ਦੀ। ਤੂੰ ਕਹਿ ਤਾਂ ਨਹੀਂ ਫੋਨ ਚੱਕਿਆ, ਸਪੀਕਰ ਤੇ ਨਾ ਲਾ।
ਨਾ ਲਾ।
ਹਾਂ, ਸਪੀਕਰ ਤੇ ਨਾ ਲਾ।
ਹੈਲੋ, ਸਤਿ ਸ਼੍ਰੀ ਅਕਾਲ ਬਾਈ। ਉਹ ਲਾਭੇ ਆਂਦੇ ਜੀ ਸ਼ਰਤ ਲੱਗੀ ਹੋਈ ਹੈ ਮੁੰਡਿਆਂ ਦੀ, ਤਾਂ ਨਹੀਂ ਫੋਨ ਚੱਕਿਆ, ਵੀਡੀਓ ਬਣਾਉਣੀ।
ਉਹ ਨੰਬਰ ਗੋਟੀ ਕਿੱਥੇ ਰੱਖ
ਟਾਈਮ ਦਿੱਤਾ ਉਹਨੂੰ ਇਕਬਾਲ ਨੇ, ਉਹ ਸ਼ੋਕਰ ਪਾਉਣ ਦਾ ਨਾ ਆਪਣਾ ਤੇ ਮੈਂ ਸਾਥੀ ਹੁੰਦਾ ਨੂੰ ਲਾ ਲਿਆ।
ਨੰਬਰ ਗੋਟੀ ਕਿੱਥੇ ਰੱਖੀ ਬਾਈ ਤੂੰ? ਨਹੀਂ, ਨਹੀਂ, ਗੋਟੀ ਨਹੀਂ।
ਉਹ ਟਾਈਮ ਤਾਂ ਹੋ ਵੀ ਗਿਆ ਭਲਵਾਨ ਇਹਨਾਂ ਦਾ। ਅਕਬਾਲ ਆ ਦੇ, ਤੇਰੇ ਆਖਰੀ ਸਾਹ ਚੱਲ ਰਹੇ ਆ ਦੇ। ਟਕ ਠਕ ਟਕ ਠਕ। ਚੋਬਰ ਨੇ ਕੱਸੇ ਨਹੀਂ ਹੋਇਆ। ਲੈ, ਤੈਨੂੰ ਗੋਟੀ ਲੱਭਣੀ, ਹੁਣ ਨਹੀਂ ਲੱਭਣੀ ਤੈਨੂੰ ਗੋਟੀ।
ਕਿੰਨੇ ਮਿੰਟ ਚ ਪਾਉਣਾ ਹੈਗਾ?
15 ਚ।
15 ਚ।
ਹੋ ਗਿਆ ਟਾਈਮ?
2, 1 ਮਿੰਟ ਰਹਿ ਗਿਆ।
1 ਮਿੰਟ ਰਹਿ ਗਿਆ। 1 ਮਿੰਟ ਰਹਿ ਗਿਆ ਤੇ ਬਸ ਨੇ ਵੀ ਨੱਟ ਹੀ ਦੇ।
ਉਹ ਨਹੀਂ, ਇਹਨਾਂ ਤੋਂ ਹੁਣ ਨਹੀਂ ਹੋਣਾ ਯਾਰ। ਸੈਂਸਰ ਵਾਲੇ ਨਟ ਰਹਿੰਦੇ ਨੇ। ਉਹ 10 ਨੰਬਰ ਦਾ ਨਟ ਰਹਿੰਦਾ।
ਲੈ ਜੀ ਤੇ ਟਾਇਰ ਲਾਉਣਾ।
ਇਹ 15, 14, 13, 12, 11, 10, 9, 8, 7, 6, 5, 4, 3, 2, 1। ਬਸ ਖਤਮ, ਡੈਡ। ਆ ਦੇ, ਬਸ ਹੋ ਗਿਆ ਡੈਡ। ਓਹੋ, ਬਸ ਪਾਰਟੀ। ਜੇਬ ਢਿੱਲੀ ਕਰ ਲੈ ਇਕਬਾਲ ਅੱਜ।